ਆ ਜਿਹੜਾ ਗਲੀ ਦਾ ਤੁਸੀਂ ਮੌਕੇ ਤੇ ਆਏ ਜੇ ਤੇ ਗਲੀ ਜਿਹੜੀ ਹੈ ਕਹਿ ਰਹੇ ਕਿ ਵਲੀ ਹੋਈ ਹੈ ਅ, ਗਲੀ, ਤੇ ਤੁਸੀਂ ਆਏ, ਕੀ ਕਹਿਣਾ ਚਾਹੋਗੇ?
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਆਗੂ ਮੇਹਰ ਸਿੰਘ ਤਲਵੰਡੀ ਬੋਲਦਾ ਵਾਂ। ਪਿੰਡ ਰਾਜੋਕੇ ਦੇ ਵਿੱਚ ਪਿਛਲੇ ਦਿਨਾਂ ਤੋਂ ਕੋਈ ਐਵੇਂ ਥੋੜ੍ਹੀ ਜਿਹੀ ਅਣਬਣ ਹੋਣ ਤੋਂ ਕੋਈ ਗਲੀ ਸਟੇਡੀਅਮ ਜਿਹੜਾ ਪੰਚਾਇਤ ਨੇ ਥਾਂ ਛੱਡਿਆ ਸੀ, ਉਹਦੇ ਵਿੱਚ ਕੋਈ ਦੋਵੇਂ ਭਰਾ ਭਰਾ ਹੀ ਆ, ਕੋਈ ਗੁਆਂਢ ਭਰਾ ਭਰਾ ਹੀ ਹੁੰਦਾ ਜਿਹੜਾ ਹੋਵੇ ਕੋਈ, ਉਹਦੀ ਗਲੀ ਮੱਲਣ ਦੀ ਕੋਸ਼ਿਸ਼ ਕਰ ਰਿਹਾ ਕੋਈ ਬੰਦਾ। ਉਹਨੇ ਕੰਧ ਕੀਤੀ ਆ ਜਿਹਦਾ ਨਾਮ ਮੰਗਾ ਸਿੰਘ ਆ, ਉਹਨੇ ਤਿੰਨ ਕੁ ਫੁੱਟ ਕੰਧ ਗਾਂਹ ਕਰ ਲਈ ਗਲੀ 'ਚ। ਉਹਨੂੰ ਵਾਰ-ਵਾਰ ਸਮਝਾਉਣ ਤੇ ਕਿ ਬਿਲਕੁਲ ਉਹ ਨਕਾਰੀ ਹੋ ਚੁੱਕਾ ਵਾ ਕਿ ਮੈਂ ਜਿਹੜੀ ਕੰਧ ਆ ਉਹ ਇੱਥੇ ਹੀ ਰੱਖਣੀ ਆ, ਢਾਉਣੀ ਨਹੀਂ ਗੀ, ਨਾ ਗਾਂਹ ਨਾ ਪਿਛਾਂਹ ਨਹੀਂ ਕਰਨੀ। ਸਰਪੰਚ ਪੰਚ ਪਿੰਡ ਦੇ ਕਹਿ ਰਹੇ ਆ ਕਿ ਭਈ ਇਹ ਥਾਂ ਤੇਰਾ ਹੀ ਰਹਿਣਾ, ਭਾਵੇਂ ਅੱਗੇ ਚਾਹੇ ਪਿੱਛੇ ਆ, ਤੇ ਗੱਲ ਮੰਨ ਲਾ, ਪਰ ਮੰਨਣ ਤੋਂ ਭੱਜ ਚੁੱਕਾ ਵਾ। ਇਹ ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਥੇਬੰਦੀ ਟੀਮ ਚੱਲਦੀ ਇੱਥੇ, ਇਹਨੇ ਵੀ ਤਰਲਾ ਮਾਰਿਆ ਵੈਸੇ ਲੈ ਆ ਕੇ ਵੀ ਇਹਨੂੰ ਰਾਜੀ ਨਾ ਹੋ ਜਾਣਾ ਚਾਹੀਦਾ ਵਾ, ਪਰ ਉਹ ਕਿਸੇ ਗੱਲ ਤੇ ਨਹੀਂ ਆਉਂਦੇ। ਤੇ ਪ੍ਰਸ਼ਾਸਨ ਕੋਲੇ ਮੰਗ ਆ ਕਿ ਜਿਹੜਾ ਇੱਥੇ ਮੌਕੇ ਤੇ ਏਐਸਆਈ ਆ, ਉਹਨੂੰ ਵੀ ਬੇਨਤੀ ਆ ਕਿ ਉਹ ਬਣਦੀ ਕਾਰਵਾਈ ਜਿਹੜੀ ਆ ਉਹ ਜ਼ਰੂਰ ਕਰੇ, ਤੇ ਉੱਚ ਅਧਿਕਾਰੀਆਂ ਨੂੰ ਵੀ ਬੇਨਤੀ ਆ ਕਿ ਉਹਨਾਂ ਦੇ ਤੁਰੰਤ ਧਿਆਨ ਵਿੱਚ ਲਿਆਵੇ ਤੇ ਇਸ ਸਥਿਤੀ ਨੂੰ ਮੌਕੇ ਤੇ ਵੇਖ ਕੇ ਤੇ ਜਿਹੜਾ ਕੋਈ ਝਗੜਾ ਨਾ ਹੋ ਸਕੇ, ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਨਾ ਹੋਵੇ, ਇਹਨਾਂ ਦੋਵਾਂ ਤਰ੍ਹਾਂ ਨੂੰ ਬਹਾ ਕੇ ਜਿਹੜਾ ਵਾ ਤੇ ਸਹਿ ਸਫਾਈ ਕੀਤੀ ਜਾਵੇ। ਕਿਸਾਨ ਮਜ਼ਦੂਰ ਸੰਘਰਸ਼ ਇਹ ਗੱਲ ਵੀ ਖੁਸ਼ ਆ। ਬੀਡੀਓ ਨੂੰ, ਡੀਡੀਪੀਓ ਨੂੰ, ਡੀਸੀਪੀਓ ਨੂੰ, ਐਸਪੀ ਸਾਹਿਬ ਦੇ ਧਿਆਨ ਵਿੱਚ ਜ਼ਰੂਰ ਇਹ ਗੱਲ ਲਿਆ ਕੇ ਦਿਓ ਕਿ ਜਿਹੜਾ ਪਿੰਡ ਰਾਜੋਕੇ ਦੇ ਵਿੱਚ ਇਹਨਾਂ ਛੋਟਾ ਵਿਵਾਦ ਚੱਲਿਆ ਵਾ, ਇਹ ਵਿਵਾਦ ਦੇ ਨਾਲ ਕਿਸੇ ਦਾ ਕੋਈ ਨੁਕਸਾਨ ਹੋ ਜਾਵੇ, ਜਿਹਦਾ ਹੱਕ ਬਣਦਾ ਦਿੱਤਾ ਜਾਵੇ, ਨਜਾਇਜ਼ ਗਲੀ ਤੇ ਕਬਜ਼ਾ ਨਾ ਕੀਤਾ ਜਾਵੇ। ਕਿਤੇ ਵੀ ਸਰਕਾਰੀ ਪ੍ਰਾਪਰਟੀ ਜਿਹੜੀ ਆ, ਜਿਹੜਾ ਕੋਈ ਤੇ ਨਜਾਇਜ਼ ਕਬਜ਼ਾ ਕਰਦਾ ਵਾ, ਉਹ 'ਤੇ ਬਣਦੀ ਕਾਰਵਾਈ ਕੀਤੀ ਹੈ। ਇਹ ਮੰਗ ਆ ਸਾਡੀ ਪ੍ਰਸ਼ਾਸਨ।
ਕੀ ਮਸਲਾ ਹੈਗਾ ਜਿਹੜਾ ਕੰਧ ਦਾ ਮਸਲਾ ਵਾ ਤੇ ਅੱਜ ਤੁਸੀਂ ਥਾਣੇ ਆਏ, ਕੋਈ ਤੁਹਾਡੀ ਤੈਅ ਨਹੀਂ ਵੱਜੀ, ਕੀ ਗੱਲਬਾਤ ਹੈ ਸਾਰੀ?
ਗੱਲ ਇਹ ਆ ਜੀ, ਇਹ ਲੱਗਿਆ ਗਰੀਬ ਸਿੰਘਾਂ ਦੀ ਬਸਤੀ ਆ ਤੇ ਇਹ ਗਲੀ ਬਹੁਤ ਛੋਟੀ ਸੀ। ਅਸੀਂ ਪੰਚਾਇਤ ਦੇ ਥਾਂ ਜੋ ਸਟੇਡੀਅਮ ਬਣਿਆ ਨਾ, ਅੱਠ ਸੱਤ ਫੁੱਟ ਥਾਂ ਛੱਡ ਕੇ ਤੇ ਗਲੀ ਵੱਡੀ ਕੀਤੀ ਵੀ ਮੇਲਾ ਲੱਗਦਾ ਤੇ ਭੀੜ ਭੜੱਕਾ ਬਹੁਤ ਹੁੰਦਾ ਹੈ ਤੇ ਲੋਕ ਮੋਟਰਸਾਈਕਲ ਲੈ ਕੇ ਐਕਸੀਡੈਂਟ ਨਾ ਹੋਵੇ ਤੇ ਸੌਖੇ ਲੋਕੀ ਬਾਹਰ ਨਿਕਲ ਜਿਆ ਕਰਨ। ਇਹ ਮੁੰਡੇ ਨੇ ਕੰਧ ਢਾਹ ਕੇ ਤੇ ਦੋ ਢਾਈ ਫੁੱਟ ਤਾਂ ਤਿੰਨ ਗਲੀ ਵੱਲ ਲਈ ਆ। ਇਹਨਾਂ ਜਦੋਂ ਲਾ ਕੇ ਸਾਨੂੰ ਦੱਸਿਆ ਜਾ ਕੇ, ਅਸੀਂ ਇਹਨੂੰ ਵਾਰ-ਵਾਰ ਪਿੰਡ ਦੇ ਹੋਰ ਵੀ ਮੇਰੇ ਤੋਂ ਬਿਨਾਂ ਪਹਿਲੋਂ ਮੋਹਤਬਾਰ ਵਾਰੀ-ਵਾਰੀ ਬਲਦੇਵ ਸਿੰਘ ਪਲੋਪਤੀ, ਰਾਜ ਸਿੰਘ ਡਾਕਟਰ, ਇਹ ਤਾਂ ਕਰਕੇ ਪੰਜ ਸੱਤ ਮੋਹਤਬਾਰ ਆਏ ਨੇ ਵੀ ਤੂੰ ਭਈ ਇਹ ਕੰਧ ਨਾ ਕਰ ਤੇ ਨਾ ਝਗੜਾ ਪਏ ਤਾਂ ਦੂਜਾ ਕਰ, ਦੂਜਾ ਕਰ, ਗਲੀ ਰਹੂਗੀ ਨਹੀਂ ਗੀ, ਕਿਉਂਕਿ ਪੰਚਾਇਤ ਦੇ ਬੰਦਿਆਂ ਦਾ ਪਿੰਡ ਦੀ ਜਿਹੜੀ ਜਾਇਦਾਦ ਸਾਂਭ ਕੇ ਰੱਖਣੀ ਆ। ਪਰ ਇਹਨੇ ਅਸਰ ਨਹੀਂ ਕੀਤਾ। ਕੁਝ ਬੰਦੇ ਇਹਦੇ ਨਾਲ ਕੋਈ ਸ਼ਰਾਰਤੀ ਲੱਗੇ ਆ, ਉਹ ਇਹਨੂੰ ਪਿਛਾਂਹ ਨਹੀਂ ਕਰਨ ਦਿੰਦੇ। ਇੱਕ ਦਿਨ ਅਸੀਂ ਆਣ ਕੇ ਚੇਚਾ ਸਮਝਾਉਣਾ ਆ ਤੇ ਉਦੋਂ ਹੀ ਸਾਨੂੰ ਘਰ ਨਹੀਂ ਮਿਲਿਆ, ਫੋਨ ਤੇ ਮੈਂ ਭਲਕੇ ਮਿਲੂੰ, ਭਲਕੇ ਮਿਲੂੰ। ਉੱਥੇ ਮੁੰਡਿਆਂ ਨੇ ਫਿਰ ਨਾ ਕੰਧ ਇਹਦੀ ਵੀ ਢਾਈ ਵੀ ਤੋਂ ਇੱਕ ਛੋਟੀ ਕੰਧ ਸੀ, ਦੋ ਤਿੰਨ ਤਿੰਨ ਫੁੱਟ, ਦੋ ਫੁੱਟ ਸੀ ਅਜੇ ਮਤਲਬ ਜਾਈ ਨਹੀਂ।
ਉਹਨਾਂ ਫਿਰ ਚੇਚੀ ਦੁਬਾਰੇ ਕਰ ਲਈ ਆ, ਪੰਚਾਇਤ ਨੇ ਢਵਾਈ ਆ, ਇਹਨਾਂ ਫਿਰ ਦੁਬਾਰੇ ਕਰ ਲਈ ਆ। ਇਹਨੂੰ ਕਲੇ ਦਾ ਮੁੱਢ ਬਣਾ ਤੇ ਬੜਾ ਹੱਥ ਪੱਲਾ ਜੋੜਿਆ ਕਿ ਤੂੰ ਇਸ ਤਰ੍ਹਾਂ ਨਾ ਕਰ, ਇਹ ਤੇਰੇ ਵਾਸਤੇ ਗੱਲ ਚੰਗੀ ਨਹੀਂ ਗੀ। ਤੂੰ ਨਹੀਂ ਮੰਨਦੇ ਕੋਈ ਗੱਲ।
ਕੀ ਨਾ ਜਿਹਨੇ ਕੰਧ ਵਲੀ ਹੋਈ ਹੈ, ਜਿਹਨੇ ਕੰਧ ਅੱਗੇ ਅੱਗੇ ਨੂੰ ਬਾਹਰ ਨੂੰ ਜ਼ਿਆਦਾ ਕੱਢੀ?
ਮੰਗਾ ਸਿੰਘ।
ਅੱਛਾ ਜੀ।
ਤੇਰਾ ਕੀ ਆ? ਪਿਆਰਾ ਸਿੰਘ। ਪਿਆਰਾ ਸਿੰਘ, ਮੰਗਾ ਸਿੰਘ, ਪਿਆਰਾ ਸਿੰਘ।
ਤੇ ਕੀ ਹੁਣ ਕੀ ਹੋਣਾ ਚਾਹੀਦਾ ਜਿਹੜਾ ਤੁਸੀਂ ਥਾਣੇ ਆਏ ਤੇ ਮਤਲਬ ਵੀਡੀਓ ਸਾਹਿਬ ਨੂੰ ਕਿ ਅਫ- ਅਧਿਕਾਰੀ ਨੂੰ ਹੁਣ?
ਉਹਦੇ ਉਹਦੇ ਅੱਗੇ ਹੱਥ ਜੋੜਿਆ ਵੀ ਤੂੰ ਥਾਂ ਨਾ ਵਲ, ਇਹ ਗਾਂਹ ਨਵੀਂ ਰੌਂਸ ਚੱਲ ਪੈਂਦੀ ਆ, ਦੂਜਾ ਵਲੂ, ਤੀਜਾ ਵਲੂ, ਚੌਥਾ ਵਲੂ, ਤੇ ਤੂੰ ਪਿੰਡ ਦੀ ਜਾਇਦਾਦ ਜਿਹੜੀ ਆ ਨਾ ਗਵਾ, ਨਾ ਪਿੰਡ 'ਚ ਨਵੀਂ ਰੌਂਸ ਪਾ, ਨਾ ਝਗੜੇ ਕਰ।
ਨਹੀਂ, ਤੁਸੀਂ ਮੌਕੇ ਦੇ ਸਰਪੰਚ ਜੀ, ਉਹਨਾਂ ਨਾਲ ਗੱਲਬਾਤ ਹੋਈ ਹੈ, ਕੀ ਤੁਹਾਨੂੰ ਕਹਿ ਰਹੇ?
ਨਹੀਂ, ਅਸੀਂ ਅਸੀਂ ਸਾਬਕਾ ਸਰਪੰਚ ਆ, ਅਸੀਂ ਪੈਂਤੀ ਚਾਲੀ ਸਾਲ ਤੋਂ ਸਰਪੰਚੀ ਕਰਦੇ ਆਉਂਦੇ ਆ। ਦੋ ਨਾਲ ਸਰਦਾਰ ਨਿਸ਼ਾਨ ਸਿੰਘ ਬਣਿਆ ਤੇ ਫਿਰ ਅਸੀਂ ਹੁਣ ਸਰਪੰਚੀ ਕਰਦੇ ਹਾਂ।
ਕੰਧ ਦਾ ਮਸਲਾ ਹੈਗਾ, ਕੀ ਮਸਲਾ ਹੈਗਾ ਸਰ ਉਹ ਜਿਹੜੇ?
ਇਹ ਜੀ ਇੱਥੇ ਪਿੰਡ ਰਾਜੋਕੇ 'ਚ ਦੋ ਘਰ ਨੇ, ਇੱਕ ਦਾ ਨਾਮ ਮੰਗਲ ਸਿੰਘ, ਇੱਕ ਦਾ ਨਾਮ ਜਰਨੈਲ ਸਿੰਘ ਹੈ ਜੀ। ਇਹਨਾਂ ਇਹਨਾਂ ਦੇ ਘਰ ਦੇ ਅੱਗੋਂ ਦੀ ਜਿਹੜੀ ਗਲੀ ਲੰਘਦੀ ਆ, ਉਹਦੇ ਵਿੱਚ ਗਲੀ ਦੇ ਦੇ ਵਿੱਚ ਕੰਧ ਹੋਣ ਕਰਨ ਡਿਆ ਇੱਕ ਪਾਰਟੀ ਮੰਗਲ ਸਿੰਘ, ਦੂਜੀ ਪਾਰਟੀ ਉਹਨੂੰ ਡੱਕ ਰਹੀ ਆ ਜੀ ਵੀ ਇਹ ਗਲੀ ਦੀ ਜਗ੍ਹਾ ਵਾ, ਨਹੀਂ ਹੋਣੀ ਚਾਹੀਦੀ। ਤੇ ਜਿਹੜਾ ਮੈਟਰ ਆ, ਜਿਹੜਾ ਦੂਜੇ ਮਹਿਕਮੇ ਨਾਲ ਸੰਬੰਧਿਤ ਆ, ਅਸੀਂ ਉਹਨਾਂ ਨੂੰ ਲਿਖ ਕੇ ਭੇਜ ਰਹੇ ਆ ਤੇ ਜਿਹੜੇ ਅਮਨ ਕਾਨੂੰਨ ਦੀ ਸਥਿਤੀ ਬਣਾਈ ਰੱਖਣ ਲਈ ਮੈਂ ਇਹਨਾਂ ਦੀ ਸੱਤ ਇਕਵੰਜਾ ਕਰ ਰਿਹਾ।
ਸਰ, ਤੁਸੀਂ ਦੇਖਿਆ ਵੀ ਮੌਕੇ ਤੇ ਜਾ ਕੇ ਪਹਿਲਾਂ ਕਿਤੇ ਤੇ?
ਮੌਕਾ ਦੇਖਿਆ ਜੀ, ਹਾਂਜੀ। ਇਹ ਦੋ ਅਹ ਦੋਵੇਂ ਧਿਰਾਂ ਨੂੰ ਇੱਥੇ ਸੱਦਿਆ ਸੀ ਚੌਂਕੀ, ਪਿੰਡ ਦੀ ਪੰਚਾਇਤ ਦੇ ਮੋਤਬਰ ਬੰਦੇ ਵੀ ਆਏ ਸੀ। ਇਹਨਾਂ ਨੂੰ ਕਾਫੀ ਸਮਝਾਉਣ ਦੀ ਕੋਸ਼ਿਸ਼ ਕੀਤੀ ਦੋਵਾਂ ਧਿਰਾਂ ਨੂੰ, ਪਰ ਗੱਲ ਕਿਸੇ ਸਿਰੇ ਨਹੀਂ ਚੜ੍ਹ ਸਕੀ।
ਇਹ ਗਲੀ ਸਰਕਾਰੀ ਹੈ?
ਇਸ ਬਾਰੇ ਤਾਂ ਮਹਿਕਮਾ ਦੱਸ ਸਕਦਾ ਜੀ, ਪੁਲਿਸ ਮਹਿਕਮੇ ਨੂੰ ਦੇ ਬਾਰੇ ਕੋਈ ਪਤਾ।